ਤੇ ਵੋਟਾਂ ਲਈ ਮੋਦੀ ਸਰਕਾਰ ਨੇ ਸਾਰੀ ਮਸ਼ੀਨਰੀ ਲਗਾ ਦਿੱਤੀ, ਜਦਕਿ ਪੰਜਾਬ ਦੇ ਲਈ ਲੋਕਾਂ ਦੀ ਜਾਨ ਬਚਾਉਣ ਲਈ ਕੋਈ ਵੀ ਮਸ਼ੀਨਰੀ ਨਹੀਂ। ਤੇ ਹਾਸੇ ਦੀ ਗੱਲ ਇਹ ਹੈ ਕਿ ਪੰਜਾਬ ਨੇ ਜਿੱਥੇ ਦੁਨੀਆ ਦੇ ਵਿੱਚ ਭੂਚਾਲ ਆਏ, ਜੰਗ ਲੱਗੀ, ਮਹਾਮਾਰੀ ਹੋਈ, ਪੰਜਾਬ ਨੇ ਲੰਗਰ ਲਾਏ, ਮਦਦ ਕੀਤੀ, ਦਾਨ ਕੀਤਾ ਤੇ ਹਮੇਸ਼ਾ ਖੜਾ ਰਿਹਾ ਤੇ ਭਾਰਤ ਦਾ ਨਾਮ ਚਮਕਾਇਆ। ਤੇ ਅੱਜ ਜਦੋਂ ਪੰਜਾਬ ਨੂੰ ਉਸ ਭਾਰਤ ਦੀ ਲੋੜ ਹੈ, ਉਸ ਭਾਰਤ ਵੱਲੋਂ ਪੰਜਾਬ ਵੱਲ ਕੋਈ ਵੀ ਧਿਆਨ ਨਹੀਂ ਦਿੱਤਾ ਜਾ ਰਿਹਾ। ਜਦਕਿ ਮੌਸਮ ਵਿਭਾਗ ਐਕਸਪਰਟ ਨੇ ਮਈ ਦੇ ਵਿੱਚ ਹੀ ਹੜ੍ਹ ਦੀ ਚੇਤਾਵਨੀ ਦੇ ਦਿੱਤੀ ਸੀ, ਪਰ ਉਸ ਵੇਲੇ ਸਰਕਾਰ ਵੱਲੋਂ ਕੋਈ ਵੀ ਤਿਆਰੀ ਨਹੀਂ ਕੀਤੀ ਗਈ। ਭਾਰਤੀ ਮੌਸਮ ਵਿਭਾਗ ਨੇ ਆਪਣੀ ਰਿਪੋਰਟ ਦੇ ਵਿੱਚ ਪੰਜਾਬ ਅਤੇ ਹਿਮਾਚਲ ਦੇ ਵਿੱਚ ਸੌ ਪਰਸੈਂਟ ਤੋਂ ਜ਼ਿਆਦਾ ਮੀਂਹ ਪੈਣ ਦੀ ਸੰਭਾਵਨਾ ਜਤਾਈ ਸੀ ਤੇ ਉਸ ਸਮੇਂ ਸਿਰਫ ਪੰਜਾਬ ਵਿੱਚ ਹੀ ਇੱਕ ਸੌ ਪੰਦਰਾਂ ਪਰਸੈਂਟ ਤੋਂ ਜ਼ਿਆਦਾ ਮੀਂਹ ਦੀ ਭਵਿੱਖਬਾਣੀ ਕੀਤੀ ਸੀ। ਤੇ ਉਸ ਸਮੇਂ ਸਰਕਾਰ ਵੱਲੋਂ ਕੋਈ ਵੀ ਤਿਆਰੀ ਨਹੀਂ ਕੀਤੀ ਗਈ, ਨਾ ਹੀ ਨਦੀਆਂ ਦੀ ਸਫਾਈ ਕੀਤੀ ਗਈ, ਨਾ ਹੀ ਨਹਿਰਾਂ ਦੇ ਗੇਟਾਂ ਦੀ ਮੁਰੰਮਤ ਕੀਤੀ ਗਈ ਤੇ ਨਾ ਹੀ ਡੈਮਾਂ ਵਿੱਚੋਂ ਪਾਣੀ ਨੂੰ ਹੌਲੀ-ਹੌਲੀ ਬਾਹਰ ਕੱਢਿਆ ਗਿਆ।